ਮਾਰਗਤੇ ਪੈਂਦੀ ਦਵਾਈਆਂ ਦੀ ਫੈਕਟਰੀ ਦੇ ਸਾਹਮਣੇ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਉਸਦੇ ਪੁੱਤਰ ਨੂੰ ਸੱਟਾਂ ਵੱਜੀਆਂ ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਲੋਰ ਵਿਖੇ ਦਾਖਲ ਕਰਵਾਇਆ ਗਿਆ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮ੍ਰਿਤਕ ਮਹਿਲਾ ਨੂੰ ਕਾਫੀ ਜਦੋ ਜਿੱਦ ਪ੍ਰੰਤਕਾਰ ਵਿੱਚੋਂ ਬਾਹਰ ਕੱਢਿਆ ਗਿਆ ਹਾਦਸੇ ਦੀ ਖਬਰ ਮਿਲਦਿਆਂ ਸਾਰ ਹੀ ਥਾਣਾ ਫਲੋਰ ਤੋਂ ਐਸਐਸ ਸ਼ਿਵ ਚੰਦਰ ਨੇ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਕਰ ਦਿੱਤੀ ਹਾਦਸੇ ਸਬੰਧੀ ਜਾਣਕਾਰੀ ਦੇਸਪਾ ਚੰਦਨੇ ਦੱਸਿਆ ਕਿ ਸੇਵਾ ਮੁਕਤ ਪ੍ਰਿੰਸੀਪਲ ਮੋਹਨ ਲਾਲ 바ਸੀ ਬੰਗਾ ਆਪਣੀ 78 ਸਾਲ ਦੀ ਮਾਤਾ ਕਮਲਾ ਦੇਵੀ ਨਾਰ ਭਗਵਾੜਾ ਵੱਲ ਜਾ ਰਹੇ ਸਨ ਇੱਕ ਖੜੇ ਟਰੱਕ ਵਿੱਚ ਉਨ੍ਹਾਂ ਦੀ ਕਾਰ ਜਾ ਟਕਰਾਈ ਜਿਸ ਕਾਰਨ ਮਾਤਾ ਦੀ ਘਟਨਾ ਸਥਾਨਕ ਤੇ ਹੀ ਮੌਤ ਹੋ ਗਈ ਕਾਰ ਚਾਲਕ ਜ਼ਖਮੀ ਹੋ ਗਿਆ ਉਨ੍ਹਾਂ ਨੇ ਦੱਸਿਆ ਕਿ ਹਾਦਸੇ ਸੰਬੰਧੀ ਜਾਂਚ ਜਾਰੀ ਹੈ ਫਲੋਰ ਤੋਂ ਰਾਜਕਮਾ ਨੰਗੜ ਦੀ ਖਾਸ ਰਿਪੋਰਟ ਲਿੰਕ ਤੇ ਸ਼ੇਅਰ ਕਰੋ ਪੀਏ ਕਮਰਾ ਜੀ ਇਹ ਸਰ ਜੀ 메ਨ ਰੋਡ ਤੇ ਨਾ ਗੱਡੀ ਆਉਂਦੀ ਸੀਗੀ ਬਹੁਤ ਫਾਸਟ ਸੀਗੀ ਇਹ ਤੇ ਖੜਾ ਕੰਟੇਨਰ ਦੇ ਵਿੱਚ ਗੱਡੀ ਵੱਜੀ ਆ ਤੇ ਇੱਕ ਨੂੰ ਇੱਕ ਸਹੀ ਆ ਜੀ ਤੇ ਆਂਟੀ ਦੀ ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਨੂੰ ਆਪਾਂ ਭੇਜ ਦਿੱਤਾ ਜੀ ਹੁਣ ਐਂਬੂਲੈਂਸ ਚ ਪਾ ਕੇ ਇਹ ਜੀ ਆਪਣੇ ਫਲੋਰ ਤੋਂ ਆਏ ਸੀਗੇ ਜਲੰਧਰ ਵਾਲੀ ਸਾਈਡ ਨੂੰ ਜਾਂਦੇ ਬੰਗਿਆਂ ਦੇ ਸੀਗੇ ਜੀ ਇਹ ਦੋ ਜਨੇ ਸੀਗੇ ਜੀ ਹਾਂ ਜੀ ਜਿਹੜੇ ਜ਼ਖਮੀ ਆ ਉਹਨੂੰ ਜ਼ਖਮੀ ਆ ਜੀ ਉਹਨੂੰ ਹਸਪੀਟਲ ਭੇਜ ਦਿੱਤਾ ਜੀ ਇਹ ਹੋਇਆ ਜੀ ਦੋਵਾਂ ਦੀ ਫੈਕਟਰੀ ਆਪੋ ਜੀ ਦੀ ਸਾਈਡ ਹੋਇਆ ਠੀਕ ਹੈ ਜੀ ਠੀਕ ਹੈ ਫਵਾੜੇ ਫਲੋਰ ਤੇ ਫਵਾੜੇ ਨਹੀਂ ਜਾਂਦੇ I20 ਕਾਰੀ ਜਿਹੜੇ ਜਿਹੜੇ ਡਰੈਮ ਨੀਸੀਕ ਚਲਾ ਰਹੇ ਉਹਨਾਂ ਦੀ ਮਾਤਾ ਜਿਹੜੀ ਆ ਨਾਲ ਵੇ 30 70 ਸਾਲਾਂ ਮਰਨ ਹਾਂਜੀ ਤੇ ਜਿਹੜੇ ਕੰਡਕਟਰ ਸਾਹਿਬ ਅਤੇ ਉਹਨੇ ਖੜੇ ਰੱਗ ਦੇ ਵਿੱਚ ਵੱਜਨ ਕਰਦੇ ਉਹਨਾਂ ਦੀ ਮੌਤ ਹੋ ਗਈ ਹੈ ਜਿਹਨਾਂ ਦੀ ਡੈੱਡ ਬਡੀ ਜਿਹੜੀ ਸੇਵਾ ਹਸਤਾਲ ਭੇਜੀ ਗਈ ਤੇ ਕਿੰਨੇ ਜਣੇ ਆ ਰਹੇ ਜੀ ਉਹ ਫਲੋਰ ਤੋਂ ਫਵਾੜੇ ਨਹੀਂ ਜਾ ਰਹੇ ਕਿੰਨੇ ਜਣੇ ਸੀ ਦੋ ਜਣੇ ਸੀ ਜਖਮੀ ਆ ਜਖਮੀ ਉਹਨਾਂ ਦਾ ਜਿਹੜਾ ਪ੍ਰਿੰਸੀਪਲ ਨੇ ਉਹਨੂੰ ਲਾਜ ਵਾਸਤੇ ਭੇਜ ਦਿੱਤਾ ਆ ਸਵੇਲਾ ਸਰਫਲੋਰ